ਰੋਜ਼ ਦਾ ਲੱਖਾਂ ਦਾ, ਲੱਖਾਂ ਦੇ ਹਿਸਾਬ ਨਾਲ ਨਸ਼ੇ ਦਾ ਕਾਰੋਬਾਰ ਹੁੰਦਾ, ਰੋਜ਼ ਦਾ ਲੱਖਾਂ ਦਾ। ਆਪਾਂ ਕਹੀਏ ਲੈ ਵੀ ਸੌ ਚੋਂ ਵੀਹ ਪਰਸੈਂਟ ਮੰਨ ਸਕਦੇ ਆ, ਸੌ ਦਾ ਸੌ ਪਰਸੈਂਟ ਨਹੀਂ, ਹਜੇ ਸੌ ਪਰਸੈਂਟ ਐਕਸ਼ਨ ਨਹੀਂ ਹੋਇਆ।
ਕਿ ਹੋਰ ਕੀ ਐਕਸ਼ਨ ਹੋਣਾ ਚਾਹੀਦਾ?
ਇਹਨਾਂ ਦੇ ਸਾਰੇ ਘਰ ਢਹਿਣੇ ਚਾਹੀਦੇ ਆ ਜੀ।
ਬੱਚੇ ਪੜ੍ਹਦੇ, ਸਾਡੀ ਜ਼ਿੰਦਗੀ ਬਰਬਾਦ ਹੋ ਜੂਗੀ। ਅਸੀਂ ਕਿੱਥੇ ਜਾਵਾਂਗੇ ਸਰ? ਅਸੀਂ ਕਿੱਥੇ ਜਾਵਾਂਗੇ?
ਉਦੋਂ ਉਦੋਂ ਨਹੀਂ ਰੋਂਦੇ ਜਿਨ੍ਹਾਂ ਦੇ ਪੁੱਤ ਮਰ ਗਏ ਸੀ ਨਸ਼ਿਆਂ ਦੇ, ਉਹ ਉਹ ਉਦੋਂ ਨਹੀਂ ਇਹਨਾਂ ਨੂੰ ਦੁੱਖ ਆਇਆ, ਅੱਜ ਇਹਨਾਂ ਨੂੰ ਦੁੱਖ ਆ ਰਿਹਾ, ਇਹਨਾਂ ਦੇ ਮਕਾਨ ਢਹਿ ਰਹੇ ਨੇ ਤਾਂ।
ਜਿਵੇਂ ਔਰਤ ਜਿਵੇਂ ਔਰਤਾਂ ਕਈ ਰੋ ਵੀ ਰਹੀਆਂ ਉਹ
ਮਗਰਮੱਛ ਕੇ ਆਂਸੂ ਆ ਜੀ ਇਹ।
ਕਰਵਾਈ ਆ, ਬਹੁਤ ਦੁਖੀ ਸੀ ਅਸੀਂ ਇੱਥੇ।
ਕਿਵੇਂ ਬਾਪੂ, ਦੁਖੀ ਕਿਹੜੀ ਗੱਲੋਂ ਸੀ?
ਇਸੇ ਕਾਰਨ ਹੀ ਕਿਸੇ ਨੂੰ ਲੰਘਣ ਨਹੀਂ ਦਿੰਦੇ, ਕਿਸੇ ਨੂੰ ਬੋਲਣ ਨਹੀਂ ਦਿੰਦੇ ਬਸਤੀ 'ਚ।
ਜੀ।
ਕਿਉਂਕਿ ਇਕੱਲਾ ਇਹਨਾਂ ਨੇ ਫਰੰਟ ਨਹੀਂ ਨਸ਼ੇ ਦੀ ਕਮਾਈ ਨਾਲ ਬਣਾਇਆ, ਸਾਰੀ ਕੋਠੀ ਹੀ ਇਹਨਾਂ ਨੇ ਨਸ਼ੇ ਦੀ ਕਮਾਈ ਨਾਲ ਬਣਾਈ ਹੈ।
ਬਈ ਇਹਨਾਂ ਦੇ ਬੱਚੇ ਤੱਕ ਸਾਰੇ ਵੇਚਦੇ ਆ, ਛੋਟੇ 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 ਬੱਚਿਆਂ ਨੂੰ ਫੜਾ ਦਿੰਦੇ ਆ ਵੀ
ਕੁੜੀਆਂ ਵੀ ਵੇਚਦੀਆਂ, ਇਹਨਾਂ ਦੇ ਬੱਚੇ ਵੀ ਵੇਚਦੇ ਆ।
ਹਾਂਜੀ।
ਬਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਤੱਕ, ਤੇ ਉਦੋਂ ਵਰਗ ਦਾ ਤਾਂ ਪਤਾ ਹੀ ਕੋਈ ਨਹੀਂ, ਬਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਤੱਕ ਦੇ ਬੱਚਿਆਂ ਤੇ ਵੀ ਬਰਾਬਰ ਕਾਰਵਾਈ ਹੋਣੀ ਚਾਹੀਦੀ ਹੈ।
ਬਾਈ, ਇੱਥੋਂ ਦੇ ਰਹਿਣ ਵਾਲੇ ਹੋ?
ਹਾਂ, ਕੋਠੇ ਧਾਰੀ ਵਾਲੀ।
ਜੀ ਬਾਈ, ਜਿਹੜੀਆਂ ਇਹਨਾਂ ਦੀਆਂ ਪਹਿਲਾਂ ਤਾਂ ਪੁਲਿਸ ਪ੍ਰਸ਼ਾਸਨ ਦਾ ਅੱਜ ਦਾ ਐਕਸ਼ਨ ਕਿਵੇਂ ਲੱਗਦਾ?
ਬਹੁਤ ਵਧੀਆ ਜੀ, ਬਹੁਤ ਵਧੀਆ ਕੰਮ ਚੱਲ ਰਿਹਾ।
ਹੂੰ ਜੀ। ਕਿ ਇਹ ਕਿੰਨ ਕਿੰਨੇ ਟਾਈਮ ਤੋਂ ਨਸ਼ਾ ਵੇਚਦੇ ਸੀ? ਤੁਹਾਡੀ ਤਾਂ ਨੌਲੇਜ ਹੋਊਗਾ, ਲੋਕਲ ਨਾਲ ਤੁਸੀਂ।
ਬਹੁਤ ਪੁਰਾਣਾ ਜੀ, ਕਾਫੀ ਟਾਈਮ ਤੋਂ ਵੇਚਦੇ ਆ ਇਹ।
ਹੂੰ ਬਾਈ, ਜਿਵੇਂ ਮੈਂ ਪਿੱਛੇ ਦੇਖ ਕੇ ਆਇਆ, ਤਿੰਨ ਤਿੰਨ ਮੰਜ਼ਲਾ ਜਿਹੜੀਆਂ ਕੋਠੀਆਂ ਖੜੀਆਂ ਕੀਤੀਆਂ ਹੋਈਆਂ, ਤਾਂ ਤੁਹਾਡੀਆਂ ਹੈਗੀਆਂ ਐਡੀਆਂ?
ਨਹੀਂ ਜੀ ਨਹੀਂ, ਜ਼ਮੀਨਾਂ ਵਾਲੇ ਨੇ ਕੋਈ ਖੇਤੀਬਾੜੀ ਕਰਦੀ।
ਕੀ ਕੰਮ ਕਰਦੇ ਹੋ? ਤਾਂ ਬਈ ਜਿਹੜੇ ਲੋਕ ਸੀ ਕਿਤੇ ਨਾ ਕਿਤੇ ਉਹਨਾਂ 'ਚ ਅੱਗੇ ਪੁਲਿਸ ਪ੍ਰਤੀ ਵਿਦਰੋਹ ਸੀ, ਇਹਨਾਂ ਤੇ ਕਾਰਵਾਈ ਨਹੀਂ ਹੁੰਦੀ। ਅੱਜ ਇਸ ਕਾਰਵਾਈ ਨੂੰ ਕਿਵੇਂ ਦੇਖਿਆ?
ਬਹੁਤ ਵਧੀਆ ਜੀ, ਬਹੁਤ ਚੰਗਾ ਲੱਗਿਆ ਜੀ।
ਹੂੰ
ਸਾਰੇ ਮਹੱਲੇ ਵਾਲੇ, ਇੱਥੇ ਨੇੜੇ ਦੇ ਪਿੰਡਾਂ ਵਾਲੇ ਬਹੁਤ ਜ਼ਿਆਦਾ ਦੁਖੀ ਸੀ। ਇਹ ਰੋਡ ਦੀ ਤਰੱਕੀ ਨਹੀਂ ਹੋ ਰਹੀ ਸੀ, ਲੰਘਣਾ ਟੱਪਣਾ ਬਹੁਤ ਜ਼ਿਆਦਾ ਔਖਾ ਸੀ ਇਹ।
ਹੂੰ ਜੀ।
ਬਹੁਤ ਵਧੀਆ ਲੱਗਿਆ ਜੀ।
ਹੂੰ ਬਾਈ, ਤੁਸੀਂ ਕਿਵੇਂ ਦੇਖਦੇ ਹੋ ਇਸ ਐਕਸ਼ਨ ਨੂੰ?
ਬਹੁਤ ਵਧੀਆ ਸਰਕਾਰ ਨੇ ਉਪਰਾਲਾ ਕੀਤਾ ਜੀ, ਠੀਕ ਹੈ ਜੀ। ਪਿੰਡ ਨੇ ਕੀਤਾ, ਨਗਰ ਵਾਸੀਆਂ ਨੇ ਕੀਤਾ ਜੀ, ਮੁਹੱਲੇ ਵਾਲਿਆਂ ਨੇ ਕੀਤਾ ਜੀ। ਇੱਥੇ ਛੋਟੇ ਛੋਟੇ ਬੱਚੇ ਵੀ ਨਹੀਂ ਜਾ ਰਹੇ ਸੀਗੇ ਜੀ, ਲੰਘ ਰਹੇ ਸੀਗੇ ਜੀ।
ਅੱਛਾ।
ਉਹਨਾਂ ਨੂੰ ਕਿਰਪਾਨਾਂ ਲੈ ਕੇ ਪੈ ਜਾਂਦੇ ਹੁੰਦੇ ਸੀਗੇ ਜੀ, ਜਿਹੜੇ ਚਿੱਟਾ ਵਾਲੇ ਹੁੰਦੇ ਸੀਗੇ।
ਤੇ ਬਈ ਇਹ ਜਿਹੜੇ ਲੋਕ ਸੀ, ਇਹ ਬੁੜੀਆਂ ਵੇਚਦੀ ਸੀ ਜਾਂ ਬੰਦੇ ਵੇਚਦੀ? ਵੇਚਦਾ ਕੌਣ ਸੀ?
ਬੁੜੀਆਂ ਵੇਚਦੀਆਂ ਸੀ ਜੀ, ਬੰਦੇ ਵੇਚਦੇ। ਹਾਂਜੀ।
ਬੁੜੀਆਂ ਨਹੀਂ ਬਈ, ਇਹਨਾਂ ਦੇ ਬੱਚੇ ਤੱਕ ਸਾਰੇ ਵੇਚਦੇ ਆ, ਛੋਟੇ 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 ਬੱਚਿਆਂ ਨੂੰ ਫੜਾ ਦਿੰਦੇ ਆ ਵੀ ਦੇ ਆਓ।
ਕੁੜੀਆਂ ਵੀ ਵੇਚਦੀਆਂ, ਇਹਨਾਂ ਦੇ ਬੱਚੇ ਵੀ ਵੇਚਦੇ ਆ।
ਹਾਂਜੀ।
ਬਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਤੱਕ, ਤੇ ਉਦੋਂ ਵਰਗ ਦਾ ਤਾਂ ਪਤਾ ਹੀ ਕੋਈ ਨਹੀਂ, ਬਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਤੱਕ ਦੇ ਬੱਚਿਆਂ ਤੇ ਵੀ ਬਰਾਬਰ ਕਾਰਵਾਈ ਹੋਣੀ ਚਾਹੀਦੀ ਹੈ। ਕਿਉਂਕਿ ਜੇ ਉਹਨਾਂ ਤੇ ਕਾਰਵਾਈ ਹੋਊਗੀ, ਇਹਨਾਂ ਨੂੰ ਪਤਾ ਲੱਗੂ ਸਾਡੇ ਬੱਚੇ ਹਰਾਸਮੈਂਟ 'ਚ, ਬੱਚੇ ਸਾਡੇ ਅਰੈਸਟ ਹੋਣਗੇ, ਆਪੇ ਇਹਨਾਂ ਨੂੰ ਸਮਝ ਆਊ ਇਹਨਾਂ ਦੇ ਮਾਪਿਓ।
ਇਹ ਤੋਂ ਪਹਿਲਾਂ ਸਰਕਾਰਾਂ ਨੇ ਕੁਝ ਨਹੀਂ ਕੀਤਾ ਜੀ, ਇਹ ਮਾਨ ਸਰਕਾਰ ਨੇ ਕੀਤਾ ਜੋ ਕੀਤਾ ਜੀ ਉਪਰਾਲਾ, ਜੋ ਪੰਜਾਬ ਸਰਕਾਰ ਨੇ ਕੀਤਾ, Punjab police ਨੇ ਕੀਤਾ ਜੀ।
ਹਾਂ।
ਤਾਂ ਜਿੱਥੇ ਪੰਜਾਬ ਸਰਕਾਰ ਇਹ ਕਹਿੰਦੀ ਹੁੰਦੀ ਸੀ ਅਸੀਂ ਚਿੱਟਾ ਖਤਮ ਕਰ ਦਿਆਂਗੇ, ਤਾਂ ਉਹ ਕਿਵੇਂ ਲੱਗਦਾ ਅੱਜ ਉਹ ਐਕਸ਼ਨ ਲੱਗਦਾ ਵੀ ਹੋ
ਹਾਂਜੀ ਹਾਂ, ਅੱਜ ਸਾਨੂੰ ਮਹਿਸੂਸ ਹੋ ਰਿਹਾ ਜੀ।
ਨਹੀਂ ਹੁੰਦਾ ਜੀ, ਇੱਥੋਂ ਖਤਮ ਨਹੀਂ ਹੁੰਦਾ। ਇਹ ਇੱਥੋਂ ਛੱਡ ਕੇ ਦੂਜੇ ਮਹੱਲਿਆਂ ਦੇ ਵਿੱਚ ਜਾ ਜਾ ਵੇਚ ਰਿਹਾ, ਉੱਥੇ ਕੋਈ ਕਾਰਵਾਈ ਨਹੀਂ ਹਜੇ, ਉੱਥੋਂ ਤੱਕ ਐਕਸ਼ਨ ਲਿਆ ਨਹੀਂ ਪੁਲਿਸ ਨੇ।
Kotpura ਦੇ ਹੋਰ ਕਿਹੜੀ ਜਗ੍ਹਾ ਦੇ ਵਿੱਚ ਚਿੱਟਾ ਵਿਕਦਾ?
ਸਾਰੀਆਂ ਸਾਰੇ ਮਹੱਲੇ ਹੀ ਪੁਲਿਸ ਨੂੰ ਸਭ ਪਤਾ, ਕੌਣ ਕਿੱਥੇ ਕੀ ਕੌਣ ਵੇਚਦਾ, ਕਿੰਨਾ ਵੇਚਦਾ, ਸਭ ਪਤਾ ਇਹਨਾਂ ਨੂੰ।
ਜੇ ਅਸੀਂ ਤਾਂ ਇਹ ਚਾਹੁੰਦੇ ਵੀ ਜਿਵੇਂ ਇੱਥੇ ਕਾਰਵਾਈ, ਸਾਰੇ ਮਹੱਲਿਆਂ ਦੇ ਵਿੱਚ ਕਾਰਵਾਈ ਹੋਣੀ ਚਾਹੀਦੀ ਆ। ਇੱਥੋਂ ਘਰ ਛੱਡ ਕੇ ਫਾਟਕ ਤੋਂ ਪਰਲੇ ਪਾਸੇ ਵੇਚੀ ਜਾਂਦੇ ਆ, ਕੰਮ ਉਵੇਂ ਚੱਲੀ ਜਾਂਦਾ ਇਹਨਾਂ ਦਾ ਕੰਟੀਨਿਊ, ਪਰ ਇਹ ਆ ਵੀ ਇੱਥੇ ਸਟਾਪ ਕਰਤਾ ਇੱਕ ਵਾਰੀ।
ਤਾਂ ਬਈ ਕਿੰਨੇ ਕੁ ਦਾ ਚਿੱਟਾ ਇੱਕ ਦਿਨ ਦੇ ਵਿੱਚ ਵੇਚ ਦਿੰਦੇ ਹੋਣਗੇ?
ਹੁਣ ਇਹਨਾਂ ਦਾ ਅਸੀਂ ਕਿਹੜਾ ਨਾ
ਘੱਟੋ ਘੱਟ ਜ਼ਿਆਦਾ ਨਹੀਂ ਤਾਂ ਦਸ ਤੋਂ ਬਾਰਾਂ ਲੱਖ ਡੇਲੀ ਇੱਥੋਂ ਇੱਥੋਂ ਇੱਕ ਦਿਨ ਦੇ ਵਿੱਚ।
ਅੱਛਾ, ਇੱਕ ਇੱਕ ਦਿਨ ਦੇ ਵਿੱਚ ਜਿਹੜੇ ਜਿਹੜੇ ਹਿਸਾਬ ਨਾਲ ਘਰ ਦੇਖਦੇ ਆ, ਬਿਲਡਿੰਗਾਂ ਦੇਖਦੇ ਆ, ਚਾਰ ਚਾਰ ਏਸੀ ਲੱਗੇ ਆ, ਉਸ ਹਿਸਾਬ ਨਾਲ ਕਿਵੇਂ ਦੇਖਦੇ ਹੋ?
ਓਏ ਅਸੀਂ ਤਾਂ ਦੇਖਦੇ ਹਾਂ ਵੀ ਇੱਥੇ ਰੋਜ਼ ਦਾ ਲੱਖਾਂ ਦਾ, ਲੱਖਾਂ ਦੇ ਹਿਸਾਬ ਨਾਲ ਨਸ਼ੇ ਦਾ ਕਾਰੋਬਾਰ ਹੁੰਦਾ, ਰੋਜ਼ ਦਾ ਲੱਖਾਂ ਦਾ।
ਤਾਂ ਹੁਣ ਹੁਣ ਲੋਕਾਂ ਦੇ ਵਿੱਚ ਇੱਕ ਡਰ ਜਾਂ ਇੱਕ ਵਾਰਨਿੰਗ ਆਊਗੀ
ਥੋੜਾ ਬਹੁਤਾ ਡਰ ਤਾਂ ਇਹ ਮੰਨਣਗੇ ਜੇ ਆਪਾਂ ਕਹੀਏ ਲੈ ਵੀ ਸੌ ਚੋਂ ਵੀਹ ਪਰਸੈਂਟ ਮੰਨ ਸਕਦੇ ਆ, ਸੌ ਦਾ ਸੌ ਪਰਸੈਂਟ ਨਹੀਂ, ਹਜੇ ਸੌ ਪਰਸੈਂਟ ਐਕਸ਼ਨ ਨਹੀਂ ਹੋਇਆ।
ਕਿ ਹੋਰ ਕੀ ਐਕਸ਼ਨ ਹੋਣਾ ਚਾਹੀਦਾ
ਇਹਨਾਂ ਦੇ ਸਾਰੇ ਘਰ ਢਹਿਣੇ ਚਾਹੀਦੇ ਆ ਜੀ, ਕਿਉਂਕਿ ਇਕੱਲਾ ਇਹਨਾਂ ਨੇ ਫਰੰਟ ਨਹੀਂ ਨਸ਼ੇ ਦੀ ਕਮਾਈ ਨਾਲ ਬਣਾਇਆ, ਸਾਰੀ ਕੋਠੀ ਹੀ ਇਹਨਾਂ ਨੇ ਨਸ਼ੇ ਦੀ ਕਮਾਈ ਨਾਲ ਬਣਾਈ ਹੈ।
ਜੀ? ਜਿਵੇਂ ਔਰਤ ਜਿਵੇਂ ਔਰਤਾਂ ਕਈ ਰੋ ਵੀ ਰਹੀਆਂ ਉਹ
ਮਗਰਮੱਛ ਕੇ ਆਂਸੂ ਹੈ ਜੀ ਇਹ, ਇਹ ਤਾਂ ਤੁਸੀਂ ਵੀ ਸਮਝਦੇ ਹੋ। ਇਹ ਕੋਈ ਇਹ ਬਣਾਉਟੀ ਹੈ, ਸਭ ਬਣਾਉਟੀ ਹੈ ਜੀ, ਇਹ ਇਹ ਓਰੀਜਨਲ ਨਹੀਂ ਗੇ। ਹਾਂ,
ਤਾਂ ਜਿਹੜੇ ਹੋਰ ਲੋਕ ਖੜੇ ਆ ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਨੇ ਆ।
ਬਾਕੀ ਸਰਕਾਰ ਦਾ ਨਜਾਇਜ਼ ਕਬਜ਼ਾ ਕਰੀ ਬੈਠੇ ਥਾਵਾਂ ਤੇ ਜੀ, ਇਹ ਇਹ ਵੀ ਰੋਕਿਆ ਜਾਵੇ।
ਅੱਛਾ, ਇਹ ਸਰਕਾਰ
ਠੀਕ ਹੈ ਜੀ, ਨਜਾਇਜ਼ ਕਬਜ਼ਾ ਸਾਰਾ ਕਰੀ ਬੈਠੇ ਆ ਜੀ ਇਹ ਸਰਕਾਰ।
ਅਸੀਂ ਤਾਂ ਮਾਨ ਸਰਕਾਰ ਨੂੰ ਅਪੀਲ ਕਰਦੇ ਆਂ ਲੈ ਵੀ ਇਹ ਜਿਹੜੀ ਜਗ੍ਹਾ, ਇਹ ਪੰਚਾਇਤੀ ਜਗ੍ਹਾ, ਨਜਾਇਜ਼ ਕਬਜ਼ਾ ਕੀਤਾ ਵਿਆ, ਨਜਾਇਜ਼ ਕਬਜ਼ਾ ਕਰਕੇ ਇਹਨਾਂ ਨੇ ਨਸ਼ੇ ਦੀ ਤਸਕਰੀ ਨੂੰ, ਕਾਰੋਬਾਰ ਨੂੰ ਪੂਰਾ ਉਤਸ਼ਾਹ ਕੀਤਾ। ਅੱਜ ਅਸੀਂ ਇਹੀ ਅਪੀਲ ਕਰਦੇ ਆਂ ਲੈ ਵੀ ਜਿਹੜਾ ਇਹ ਇਨਲੀਗਲ ਪ੍ਰੋਸੈਸ ਇਹਨਾਂ ਨੇ ਘਰ ਬਣਾਏ ਆ, ਇਹਨਾਂ ਦੇ ਢਹਿਣੇ ਚਾਹੀਦੇ ਜਗ੍ਹਾ ਦੇ ਇੱਥੇ ਕੋਈ ਨਾ ਕੋਈ ਧਾਰਮਿਕ ਸੰਸਥਾ ਬਣਨੀ ਚਾਹੀਦੀ ਹੈ।
ਜੀ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰ ਜ਼ਰੂਰ ਦਿਖਾ ਦਈਏ। ਤਾਂ ਉਧਰਲੇ ਪਾਸੇ ਜਿਹੜਾ ਤੀਜਾ ਘਰ ਹੈ ਉਹ ਜਿਹੜਾ ਢਹਿ ਢੇਰੀ ਕਰ ਦਿੱਤਾ ਗਿਆ ਪੁਲਿਸ ਪ੍ਰਸ਼ਾਸਨ ਕਨੀਓ। ਦੇਖ ਸਕਦੇ ਹੋ ਹਾਲਾਤ ਇਸ ਵਕਤ ਦਿਖਾ ਰਿਹਾ ਤੁਹਾਨੂੰ, ਮੀਂਹ ਪੈ ਰਿਹਾ, ਮੀਂਹ ਪੈਂਦੇ ਦੇ ਵਿੱਚ ਵੀ ਪੁਲਿਸ ਦਾ ਵੱਡਾ ਐਕਸ਼ਨ ਹੈ, ਪੁਲਿਸ ਐਕਸ਼ਨ ਮੂਡ ਦੇ ਵਿੱਚ ਆ। ਦੇਖ ਸਕਦੇ ਹੋ ਜਿਹੜਾ ਇਹ ਪਹਿਲੇ ਤੋਂ ਘਰ ਪਹਿਲਾ, ਦੂਜਾ ਤੇ ਹੁਣ ਚੌਥਾ ਘਰ ਜਿਹੜਾ ਢਾਇਆ ਜਾ ਰਿਹਾ, ਪੁਲਿਸ ਪ੍ਰਸ਼ਾਸਨ ਐਕਸ਼ਨ ਮੂਡ ਦੇ ਵਿੱਚ ਆ। ਦੇਖ ਸਕਦੇ ਹੋ ਜਿਹੜਾ ਘਰਾਂ ਦੇ ਵਿੱਚ ਸਮਾਨ ਪਿਆ ਹੈ, ਜਿਹੜਾ ਚਿੱਟਾ ਵੇਚ-ਵੇਚ ਕੇ ਜਾਂ ਨਸ਼ਾ ਵੇਚ-ਵੇਚ ਕੇ ਬਣਾਇਆ ਗਿਆ, ਉਹ ਘਰ ਵੀ, ਉਹ ਜਿਹੜਾ ਸਮਾਨ ਹੈ ਉਹ ਵੀ ਜਿਹੜਾ ਢਹਿ ਢੇਰੀ ਕੀਤਾ ਜਾ ਰਿਹਾ। ਦੇਖ ਸਕਦੇ ਹੋ ਤਸਵੀਰਾਂ, ਚਾਹੇ ਮੀਂਹ ਪੈ ਰਿਹਾ, ਮੀਂਹ ਪੈਂਦੇ ਦੇ ਵਿੱਚ ਵੀ ਪੁਲਿਸ ਪ੍ਰਸ਼ਾਸਨ ਦਾ ਇਹ ਵੱਡਾ ਐਕਸ਼ਨ ਹੈ। ਤਾਂ ਉਧਰਲੇ ਪਾਸੇ ਦੇਖ ਸਕਦੇ ਹੋ ਜਿਹੜਾ ਪਹਿਲਾਂ ਅੱਗੋਂ ਜਿਹੜੀ ਬਿਲਡਿੰਗ ਆ ਉਹ ਢਾਈ ਗਈ ਆ, ਹੁਣ ਉੱਪਰੋਂ ਵੀ ਜਿਹੜੀ ਢਾਉਣੀ ਸਟਾਰਟ ਕਰ ਦਿੱਤੀ ਹੈ। ਤਾਂ ਵੱਡਾ ਜਿਹੜਾ ਐਕਸ਼ਨ ਹੋ ਰਿਹਾ ਪੀਲਾ ਪੰਜਾਬ ਪੰਜਾਬ ਦੇ Faridkot ਜ਼ਿਲ੍ਹਾ ਦੇ ਵਿੱਚ Kotpura ਦੇ ਵਿੱਚ ਐਕਸ਼ਨ ਹੋ ਰਿਹਾ ਪੀਲੇ ਪੰਜੇ ਵਾਲਾ। ਤਾਂ ਵੇਖ ਸਕਦੇ ਹੋ ਤੁਸੀਂ, ਤਾਂ ਇਹ ਜਿਹੜੇ ਘਰ ਸੀ ਜਿਹੜੇ ਨਸ਼ਾ ਵੇਚ-ਵੇਚ ਕੇ ਬਣਾਏ ਗਏ ਆ, ਉਹਨਾਂ ਘਰਾਂ ਨੂੰ ਅੱਜ ਪੁਲਿਸ ਪ੍ਰਸ਼ਾਸਨ ਕੰਨਿਓ ਤਬਾਹ ਕਰ ਦਿੱਤਾ ਗਿਆ ਸਰਕਾਰ ਦੀਆਂ ਹਦਾਇਤਾਂ ਦੇ ਚੱਲਦੇ, ਕਿਉਂਕਿ ਕਿਤੇ ਨਾ ਕਿਤੇ ਪੰਜਾਬ ਸਰਕਾਰ ਤੇ Punjab police ਕਹਿੰਦੀ ਹੈ ਵੀ ਜਿਹੜਾ ਵੀ ਕੋਈ ਨਸ਼ਾ ਵੇਚੂਗਾ ਜਾਂ ਪੰਜਾਬ ਦੀ ਜਵਾਨੀ ਦਾ ਘਾਣ ਕਰੂਗਾ ਉਹ ਹਰ ਹਾਲ ਦੇ ਵਿੱਚ, ਹਰ ਘੜੀ ਦੇ ਵਿੱਚ ਨਹੀਂ ਬਖਸ਼ਿਆ ਜਾਊਗਾ। ਤਾਂ ਵੇਖ ਸਕਦੇ ਹੋ ਜਿਹੜਾ ਤਾਂ ਵਾਲੀ ਜਿਹੜੀ ਬਿਲਡਿੰਗ ਤੇ ਵੀ ਜਿਹੜੀ ਕਾਰਵਾਈ ਹੋਣੀ ਸ਼ੁਰੂ ਹੋ ਗਈ ਹੈ, ਜਿਹੜਾ ਪੀਲਾ ਪੰਜਾ ਚੱਲਣਾ ਸ਼ੁਰੂ ਹੋ ਗਿਆ, ਦੇਖ ਸਕਦੇ ਹੋ ਤੁਸੀਂ।
ਫਿਰਨਾ ਗਿਆ।
ਤਾਂ ਇਹ ਇਹ ਬਾਪੂ ਜੀ, ਕਿਵੇਂ ਦੇਖਦੇ ਹੋ ਇਸ ਕਾਰਵਾਈ?
ਵਧੀਆ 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 ਕਾਰਵਾਈ ਅਸੀਂ ਕਰਵਾਈ ਆ, ਸਾਰੀ ਅਸੀਂ ਕਰਵਾਈ ਆ। ਬਹੁਤ ਦੁਖੀ ਸੀ ਅਸੀਂ ਇੱਥੋਂ ਹੀ।
ਕਿਵੇਂ ਬਾਪੂ, ਦੁਖੀ ਕਿਹੜੀ ਗੱਲੋਂ ਸੀ?
ਇਸੇ ਕਾਰਨ ਹੀ ਕਿਸੇ ਨੂੰ ਲੰਘਣ ਨਹੀਂ ਦਿੰਦੇ, ਕਿਸੇ ਨੂੰ ਬੋਲਣ ਨਹੀਂ ਦਿੰਦੇ ਬਸਤੀ 'ਚ।
ਕਿੰਨਾ ਕਿੰਨਾ ਕੁ ਚਿੱਟਾ ਵੇਚਦੇ ਸੀ ਇਹ?
ਬਹੁਤ ਜ਼ਿਆਦਾ, ਪੰਜਾਹ ਪੰਜਾਹ ਹਜ਼ਾਰ, ਸੱਠ ਸੱਠ ਹਜ਼ਾਰ ਦਾ ਇੱਕ ਇੱਕ ਦਿਨ।
ਇੱਕ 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 ਦਿਨ ਦਾ?
ਹਾਂ ਹਾਂ।
ਬਾਪੂ, ਕੀ ਕੰਮ ਕਰਦੇ ਹੋ ਤੁਸੀਂ?
ਮੈਂ ਮਿਸਤਰੀ ਦਾ ਕੰਮ ਕਰਦਾ।
ਤੁਸੀਂ ਮਿਸਤਰੀ ਦਾ ਕੰਮ ਕਰਦੇ ਹੋ।
ਮੈਂ ਇੱਥੋਂ ਦੇ ਰਹਿਣ ਵਾਲਾ, ਮੈਂ ਇੱਥੋਂ ਦਾ ਹੀ ਪ੍ਰਧਾਨ ਆ ਯੂਨੀਅਨ ਦਾ।
ਤੇ ਬਾਪੂ ਜੀ, ਤੁਹਾਡਾ ਘਰ ਇਹੋ ਜਿਹਾ ਹੈਗਾ ਵਾ?
ਨਾ ਨਾ, ਮੇਰਾ ਘਰ ਤੇ ਭਰਾਵਾ ਜਦੋਂ ਦਾ ਬਣਿਆ ਉੱਥੇ ਦਾ ਉੱਥੇ ਹੀ ਖੜਾ।
ਅੱਛਾ, ਤੇ ਇਹ ਇਹ
ਇਹਨਾਂ ਨੇ ਤੇ ਹੁਣ ਪਾਏ ਆ, ਇਹ ਹਟਦੇ ਹੀ ਨਹੀਂ ਮਿਸਤਰੀ ਲਾ ਕੇ।
ਅੱਛਾ, ਇਹ ਹਟਦੇ ਨਹੀਂ ਮਿਸਤਰੀ ਲਾ ਕੇ।
ਹਾਂ, ਨਾ ਨਾ, ਤਾਂ ਪੂਰਾ
ਬਾਪੂ, ਇਹ ਫਿਰ ਇਹ ਚਿੱਟਾ ਕਿੰਨੇ ਟਾਈਮ ਦੇ ਵੇਚਦੇ ਆ ਇਹ?
ਇਹਨਾਂ ਨੂੰ ਪੰਦਰਾਂ ਸਾਲ ਹੋ ਗਏ ਹੁਣ। ਹਾਂ, ਪੰਦਰਾਂ ਸਾਲ ਹੋ ਗਏ ਇਹਨਾਂ ਨੂੰ।
ਪੰਦਰਾਂ ਸਾਲ ਹੋ ਗਏ। ਤੇ ਫਿਰ
ਪੰਦਰਾਂ ਸਾਲਾਂ 'ਚ ਹੀ ਇਹ ਸਾਰੀ ਬਿਲਡਿੰਗਾਂ ਖੜੀਆਂ ਹੋਈਆਂ।
ਬਾਪੂ, ਚਿੱਟਾ ਤਾਂ ਬੰਦੇ ਵੇਚਦੇ ਹੋਣਗੇ ਇਹਨਾਂ ਦੇ ਫਿਰ, ਬੁੜੀਆਂ ਵੇਚਦੀਆਂ।
ਬੁੜੀਆਂ ਬੁੜੀਆਂ ਬੁੜੀਆਂ, ਬੰਦੇ ਤੇ ਪੈਲਸਾਂ 'ਚ ਬੈਠੇ ਹੁਣ ਸਾਰੇ, ਉਹ ਪੈਲਸਾਂ 'ਚ ਹੀ ਰਹਿੰਦੇ ਸੀ।
ਅੱਛਾ, ਤੇ ਇਹ ਫਿਰ ਬਾਪੂ ਜੀ ਅੱਜ ਫਰਾਰ ਹੋ ਗਏ, ਭੱਜ ਗਏ ਫਿਰ ਮੌਕੇ।
ਬਹੁਤ ਵਧੀਆ ਪੁਲਿਸ ਨੇ ਕੱਢਿਆ, ਉਹ ਦਿਨ ਹੋ ਗਏ, ਅੱਜ ਦਸ ਬਾਰਾਂ ਦਿਨ ਹੋ ਗਏ ਪੁਲਿਸ ਨੇ ਕੱਢਿਆ।
ਅੱਗੇ ਅੱਗੇ ਜਿਹੜੇ ਲੋਕ ਸੀ ਉਹ ਪੁਲਿਸ ਨੂੰ ਕਹਿੰਦੇ ਹੁੰਦੇ ਸੀ ਵੀ ਪੁਲਿਸ ਕਾਰਵਾਈ ਨਹੀਂ ਕਰਦੀ, ਅੱਜ ਕਾਰਵਾਈ ਨੂੰ ਕਿਵੇਂ ਦੇਖਦੇ?
ਨਹੀਂ, ਵਧੀਆ ਵਧੀਆ ਕਾਰਵਾਈ, ਅਸੀਂ ਧੰਨਵਾਦ ਕਰਦੇ ਹਾਂ ਪੁਲਿਸ ਦੇ ਨਾਲ ਆ, ਸ਼ਾਸਨ ਪ੍ਰਸ਼ਾਸਨ ਦੇ ਐਸਐਸਪੀ ਸਾਹਿਬ ਦੇ, ਡੀਸੀ ਸਾਹਿਬ ਦੇ, ਅਸੀਂ ਸਾਰੇ Punjab police ਦਾ ਧੰਨਵਾਦ ਕਰਦੇ, ਮਾਨ ਸਾਹਿਬ ਦਾ ਕਰਦੇ ਹਾਂ। ਇਸੇ ਤਰ੍ਹਾਂ ਦਾ ਹੀ ਸ਼ਾਸਨ ਪ੍ਰਸ਼ਾਸਨ ਕੰਮ ਕਰੇ ਤਾਂ ਅਸੀਂ ਨਾਲ ਆ ਉਹਨਾਂ ਦੇ, ਬਸ ਜੈ ਜੈਕਾਰ ਹੈ।
ਜੀ, ਜਿਵੇਂ ਜਿਵੇਂ ਮਾਨ ਸਾਹਿਬ ਵੱਲੋਂ ਕਿਹਾ ਜਾ ਰਿਹਾ ਸੀ ਯੁੱਧ ਨਸ਼ਿਆਂ ਵਿਰੁੱਧ, ਉਹ ਯੁੱਧ ਨੂੰ ਕਿਵੇਂ ਦੇਖਦੇ ਹੋ?
ਹਾਂ, ਬਹੁਤ ਵਧੀਆ ਖੁਸ਼ੀ ਦਾ ਕੰਮ ਹੋਇਆ, ਬੜੇ ਮੁੰਡੇ ਮਰ ਗਏ। ਅੱਜ ਵੇਖਿਆ ਉਹਦਾ, ਅੱਜ ਉਹਦਾ ਸੀਨ ਪੱਕਾ ਹੋ ਗਿਆ, ਉਹਦਾ ਪੱਕਾ ਹੋ ਗਿਆ ਸੀਨ।
ਜੀ, ਤਾਂ ਲਗਾਤਾਰ ਜਿਹੜੇ ਇੱਥੋਂ ਦੇ ਲੋਕਾਂ ਦੀ ਗੱਲ ਕਰਦੇ ਆ ਤਾਂ ਲੋਕ ਵੀ ਪੁਲਿਸ ਪ੍ਰਸ਼ਾਸਨ ਦੀ ਪ੍ਰਸ਼ੰਸਾ ਕਰਦੇ ਨਜ਼ਰ ਆਉਂਦੇ ਆ, ਕਿਉਂਕਿ ਇਹ ਵੱਡਾ ਐਕਸ਼ਨ ਆ ਜਿਹੜਾ ਉਹ ਪੁਲਿਸ ਪ੍ਰਸ਼ਾਸਨ ਨੇ ਕੀਤਾ। ਲੋਕ ਅੱਜ ਤਾਰੀਫ ਕਰ ਰਹੇ ਆ ਪੁਲਿਸ ਪ੍ਰਸ਼ਾਸਨ ਦੀ, ਕਿਉਂਕਿ ਜਿਹੜੇ ਲੋਕ ਆ ਉਹ ਇਹਨਾਂ ਤੋਂ ਦੁਖੀ ਸੀ। ਬਾਪੂ ਜੀ, ਕਿਵੇਂ ਦੇਖਦੇ ਹੋ ਪੁਲਿਸ ਦੇ ਇਸ ਐਕਸ਼ਨ ਨੂੰ?
ਅੱਜ ਤਾਂ ਬਹੁਤ ਸਾਨੂੰ ਖੁਸ਼ੀ ਸੀ, ਬਹੁਤ ਇਹਦੇ ਸ਼ਲਾਘਾਯੋਗ ਆ ਜੀ ਅਸੀਂ ਸਰਕਾਰ ਦਾ, ਪੁਲਿਸ ਪ੍ਰਸ਼ਾਸਨ ਦਾ, ਜਿਹੜਾ ਅੱਜ ਆਹ ਚੀਜ਼ ਨੂੰ ਕੀਤਾ ਜੀ। ਬਹੁਤ ਬਹੁਤ ਧੰਨਵਾਦ ਆਪਦਾ ਜੀ ਬਹੁਤ।
ਅੱਛਾ ਬਾਪੂ ਜੀ, ਇਹ ਆਪਣਾ ਜਿਹੜੇ ਤੁਸੀਂ ਕੀ ਕੰਮ ਕਰਦੇ ਹੋ, ਪਹਿਲਾਂ ਤਾਂ ਮੈਨੂੰ ਇਹ ਦੱਸੋ।
ਅਸੀਂ ਤਾਂ ਵਾਹੀ ਕਰਦੇ ਹਾਂ ਜੀ, ਸਾਡੀ ਤਾਂ ਖੇਤੀਬਾੜੀ ਆ, ਨਾਲ ਮੇਰਾ ਘਰ ਆ, ਮੇਰੇ ਕੋਲ ਪੰਜਾਹ ਕਿੱਲੇ ਦੀ ਮਾਲਕ, ਮੇਰੇ ਜਾ ਕੇ ਘਰ ਵੇਖ ਲਓ।
ਕਿੰਨੀ ਅੱਛਾ, ਕਿੰਨੀ ਪੈਲੀ ਆ ਤੁਹਾਡੇ ਕੋਲੇ?
ਮੇਰੇ ਕੋਲ ਤਾਂ ਹੁਣ ਮੇਰੇ ਹਿੱਸਿਆਂ ਦੀ ਮੈਂ ਸੋਲਾਂ ਕਿੱਲੇ ਆ ਜੀ।
ਤੁਹਾਡੇ ਕੋਲੇ ਸੋਲਾਂ ਕਿੱਲੇ ਆ, ਤੁਹਾਡਾ ਇਹੋ ਜਿਹਾ ਘਰ ਹੈਗਾ?
ਕਿੱਥੇ ਸਾਡੇ ਜਾ ਕੇ ਤੂੰ ਘਰ ਬਣਾ- ਪਹਿਲਾਂ ਮੈਂ ਪੰਜਾਹ ਰੁਪਏ ਦੀ ਪੰਜਾਹ ਕਿੱਲਿਆਂ ਦੀ ਵਾਹੀ ਸੀ ਮੇਰੇ ਮੇਰੇ ਅਸੀਂ ਛੋਟੇ ਭਾਈ ਸੀ ਮੇਰੇ ਤੋਂ, ਤੇ ਸਾਡੇ ਨਹੀਂ ਉਹ ਜਿਹੇ।
ਹੂੰ ਹੂੰ
ਤੇ ਆ ਜਾ ਵੇਖੇ, ਆ ਦਸ ਸਾਲਾਂ 'ਚ ਹੀ ਬਣੇ ਨੇ, ਦਸ ਸਾਲ ਦੀ ਕਮਾਈ 'ਚ ਬਣੇ ਨੇ।
ਹੂੰ ਅੱਛਾ, ਕਾਦੀ ਕਾਦੀ ਕਮਾਈ ਨਾ ਬਾਪੂ?
ਦੋ ਨੰਬਰ ਦੀ ਚਿੱਟੇ ਦੀ ਦੀ
ਹੂੰ ਜੀ। ਬਾਪੂ, ਇਹਦੇ ਨਾਲ ਜਵਾਨੀ ਦਾ ਵੀ ਬਹੁਤ ਘਾਣ ਹੋਇਆ ਹਨਾ?
ਜਵਾਨੀ ਦਾ ਘਾਟ ਕੀ ਛੱਡਦੇ, ਅਸੀਂ ਕਹੇ ਨਹੀਂ ਸਕਦੇ ਕਿੰਨਾ ਕੁ ਹੋਇਆ।
ਜਵਾਨ ਤਾਂ ਰਿਹਾ ਹੀ ਨਹੀਂ।
ਜਵਾਨ ਹੈ ਕਿਹੜਾ ਕੋਈ ਲੱਗਦਾ? ਕੋਈ ਜਵਾਨ ਪੰਜਾਬ 'ਚ ਜਵਾਨ ਕੋਈ ਲੱਗਦਾ?
ਕਿਵੇਂ ਬਾਈ
ਸਭ ਤਾਂ ਇੰਜੈਕਸ਼ਨ ਤੇ ਲਾਤੇ। ਕਿਹੜਾ ਜਵਾਨ ਆ? ਮੈਨੂੰ ਤਾਂ ਕੋਈ ਦੀਦਾ ਨਹੀਂ, ਇੱਕਾ ਦੁੱਕਾ ਹੀ ਬਚੇ ਆ।
ਜੀ? ਅੱਜ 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 ਬਈ ਲੋਕ ਇਹ ਰੋਈ ਵੀ ਜਾਂਦੇ ਆ।
ਤੇ ਉਹ ਤਾਂ ਨਾ ਡਰਾਮੇ ਕਰ ਰਹੇ ਨੇ।
ਅੱਛਾ
ਨਹੀਂ, ਜਦੋਂ ਉਦੋਂ ਨਹੀਂ ਰੋਂਦੇ ਜਿਨ੍ਹਾਂ ਦੇ ਪੁੱਤ ਮਰ ਗਏ ਸੀ ਨਸ਼ਿਆਂ ਦੇ, ਉਹ ਉਹ ਉਦੋਂ ਨਹੀਂ ਇਹਨਾਂ ਨੂੰ ਦੁੱਖ ਆਇਆ, ਅੱਜ ਇਹਨਾਂ ਨੂੰ ਦੁੱਖ ਆ ਰਿਹਾ, ਇਹਨਾਂ ਦੇ ਮਕਾਨ ਢਹਿ ਰਹੇ ਨੇ। ਤਾਂ
ਜੀ, ਤਾਂ ਬਾਪੂ ਜੀ
ਇਹ ਕੱਲੀ ਇੰਨੀ ਕਾਰਵਾਈ ਨਾਲ ਨਹੀਂ, ਇਹ ਗਾਂਹ ਵੱਤ ਵੀ ਕਰਨੀ ਚਾਹੀਦੀ ਹੈ।
ਲੱਗਦਾ ਇੰਨੇ ਨਾਲੇ ਚਿੱਟਾ ਵੇਚਣੋਂ ਹਟ ਜਾਣਗੇ?
ਮੈਂ ਤਾਂ ਕਹਿ ਰਿਹਾ ਜੀ, ਇਹ ਇਹਨਾਂ ਨੂੰ ਜਿੱਥੇ ਮਰਜ਼ੀ ਕਰ ਲਓ, ਜਿਹਦਾ ਜੇਕਰ ਪੁਲਿਸ ਦਾ ਨਾ ਕੰਟਰੋਲ ਐ ਰਿਹਾ, ਇਹ ਇਹ ਚਾਲੂ ਕਰਨਗੇ।
ਅੱਛਾ, ਹੋਰ ਵੀ ਕਿਤੇ Kotkapura ਦੇ ਵਿੱਚ ਚਿੱਟਾ ਵਿਕਦਾ?
ਉਹ ਜੈਤੋ ਵਾਲੀ ਚੁੰਗੀ ਤੇ ਹੈਗਾ ਜੀ।
ਜੈਤੋ ਵਾਲੀ ਚੁੰਗੀ ਤੇ ਹੈਗਾ, ਤਾਂ ਉੱਥੇ ਉੱਥੇ ਵੀ ਕਾਰਵਾਈ ਹੋਣੀ ਚਾਹੀਦੀ ਆ ਇਹ।
ਹਾਂ, ਹੋਣੀ ਚਾਹੀਦੀ ਹੈ। ਇੱਕ ਇੱਥੇ ਹੋਰ ਪੰਜ ਚਾਰ ਘਰ ਆ ਇੱਧਰ ਆ ਜੀ, ਇਹ ਗਲੀ 'ਚ ਉਹ ਇਸੇ ਕੰਮ ਤੇ ਹੀ ਆ ਸਾਰੇ, ਇਹਨਾਂ ਦਾ ਕੁੜਮ ਇੱਕੋ ਹੀ ਆ।
ਅੱਛਾ, ਉਹ ਵੀ ਵੇਚਦੇ ਆ। ਬਾਪੂ ਇਹ ਬਾਪੂ ਕਿੰਨੇ ਕੁ ਘਰ ਆ ਜਾਂ ਕਿੰਨੇ ਕੁ ਲੋਕ ਆ ਜਿਹੜੇ ਕੰਮ ਕਰਦੇ ਆ?
ਇਹ ਹੈਗੇ ਨੇ ਪੈਂਤੀ ਪੈਂਤੀ ਘਰ ਆ ਜੀ।
ਤੀਹ ਪੈਂਤੀ ਘਰ ਆ।
ਹਾਂਜੀ,
ਅੱਛਾ, ਤੇ ਬਾਪੂ ਇਹਨਾਂ ਦੇ ਜਿਵੇਂ ਇੱਥੇ ਕਈ ਆਉਂਦੇ ਸੀ ਵੀ ਇਹਨਾਂ ਦੇ ਨਿੱਕੇ ਨਿੱਕੇ ਬੱਚੇ ਵੀ ਆ, ਕੋਈ ਸਕੂਲ ਚ ਪੜਦਾ, ਉਹਨਾਂ ਦਾ ਕੋਈ ਕਸੂਰ ਲੱਗਦਾ?
ਉਹ ਬੱਚਿਆਂ ਦਾ ਬੱਚਿਆਂ ਨੂੰ ਆਹ ਖੋਹ ਦੇ ਦਿੰਦੇ, ਬੱਚੇ ਫੜਾ ਦਿੰਦੇ ਨੇ ਆਪ।
ਅੱਛਾ, ਬੱਚੇ ਵੀ ਵੇਚਦੇ ਆ।
ਤੇ ਜਿਹੜੀਆਂ ਲੇਡੀ ਨੇ ਉਹ ਭੈਣ ਅੰਡਰ ਕੋਲੋਂ ਪਾ ਕੇ ਤੁਰੇ ਜਾਂਦੇ, ਫੜਾ ਦਿੰਦੀਆਂ ਨੇ। ਅੱਜ ਇੱਥੇ ਨਹੀਂ ਚੱਕ ਕੇ ਉੱਥੇ ਫੜਾ ਦਿੰਦੀਆਂ ਨੇ।
ਹੂੰ। ਅੱਛਾ
ਆਹ ਹਾਲਾਤ ਇਹਨਾਂ ਦੇ। ਜੇ ਅਸੀਂ ਦੋ ਤਿੰਨ ਵਾਰ ਧਰਨੇ ਵੀ ਲਾਏ ਜੀ, ਅਸੀਂ ਰੋਕਿਆ ਵੀ, ਇਹ ਭੈਣ ਸਾਡੇ ਅੱਗੋਂ ਗੱਲ ਪੈ ਗਏ ਵੀ ਤੁਸੀਂ ਇਹ ਕਿਉਂ ਨੂੰ ਰੋਕਦੇ ਹੋ ਸਾਡੇ ਗਾਹਕਾਂ ਨੂੰ?
ਅੱਛਾ, ਕੀ ਕੀ ਕਹਿੰਦੇ ਤੁਹਾਨੂੰ?
ਸਾਨੂੰ ਇਹ ਗਾਲਾਂ ਕੱਢਦੇ ਵੀ ਤੁਸੀਂ ਸਾਡੇ ਗਾਹਕ ਨੂੰ ਕਿਉਂ ਰੋਕਦੇ ਹੋ?
ਅੱਛਾ
ਆਹ ਚੀਜ਼ ਸਾਡੇ ਨਾਲ ਹੁੰਦੀ ਨਹੀਂ ਆ।
ਜੀ, ਤਾਂ ਲਗਾਤਾਰ ਜਿਹੜਾ ਐਕਸ਼ਨ ਹੈ ਉਹ ਪੰਜਾਬ ਬਹੁਤ
ਬਹੁਤ ਵਧੀਆ, ਬਹੁਤ ਵਧੀਆ ਹੋ ਰਿਹਾ ਜੀ, ਬਹੁਤ ਵਧੀਆ ਐਕਸ਼ਨ ਹੋ ਰਿਹਾ ਜੀ।
ਲਗਾਤਾਰ ਜਿਹੜੇ ਲੋਕ ਹੈ ਉਹ ਪੁਲਿਸ ਪ੍ਰਸ਼ਾਸਨ ਦੀ ਸ਼ਲਾਘਾ ਕਰਦੇ ਨਜ਼ਰ ਆ ਰਹੇ ਹੈ। ਤਾਂ ਜਿਹੜੇ ਲੋਕ ਹੈ, ਜਿਹੜੇ ਇੱਥੇ ਲੋਕ ਰਹਿੰਦੇ ਆ, ਕਿਉਂਕਿ ਉਹ ਵੀ ਕਹਿੰਦੇ ਅਸੀਂ ਇਹਨਾਂ ਨੂੰ ਨਸ਼ਾ ਤਸਕਰਾਂ ਨੂੰ ਜਿਹੜਾ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਪਰ ਇਹ ਨਹੀਂ ਰੁਕੇ ਭਾਈ, ਇਹਨਾਂ ਨੇ ਸਾਨੂੰ ਵੀ ਚੰਗਾ ਮਾੜਾ ਬੋਲਿਆ। ਪਰ ਪੁਲਿਸ ਦੀ ਇਸ ਕਾਰਵਾਈ ਦੀ ਜਿਹੜੇ ਇੱਥੋਂ ਦੇ ਲੋਕ ਨੇ ਉਹ ਸ਼ਲਾਘਾ ਕਰਦੇ ਨਜ਼ਰ ਆ ਰਹੇ ਆ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਉਧਰਲੇ ਪਾਸੇ ਜਿਹੜੀ ਤਸਵੀਰ ਜ਼ਰੂਰ ਦਿਖਾ ਦਿਓ ਜੇ। ਲਗਾਤਾਰ ਜਿਹੜੇ ਉਹ ਘਰ ਹੈ ਉਹ ਢਹਿ ਢੇਰੀ ਕਰ ਦਿੱਤੇ ਗਏ ਆ। ਪੂਰਾ ਪ੍ਰਸ਼ਾਸਨ ਹੈ ਜਿਹੜਾ ਉਹ ਪਹੁੰਚਿਆ ਹੋਇਆ ਹੈ, ਕਿਉਂਕਿ ਇਹ ਪੁਲਿਸ ਦਾ ਵੱਡਾ ਐਕਸ਼ਨ ਦੇਖ ਰਹੇ ਹੋ ਤੁਸੀਂ।